Tenth class ਅਭਿਆਸ ਚਾਰ ਪੁਆਇੰਟ ਦੋ, ਪਹਿਲਾ ਸਵਾਲ, ਗੁਣਨਖੰਡ ਵਿਧੀ ਰਾਹੀਂ ਦੋ ਘਾਤੀ ਸਮੀਕਰਨਾਂ ਦੇ ਮੂਲ ਪਤਾ ਕਰੋ। ਤਾਂ ਇਸ ਦੇ ਵਿੱਚ ਪਹਿਲੇ ਦਾ ਜਿਹੜਾ ਪਹਿਲਾ ਪਾਰਟ ਹੈ ਉਹ x square minus ਤਿੰਨ x minus ਦਸ ਹੈ। ਤਾਂ ਸਭ ਤੋਂ ਪਹਿਲਾਂ ਇਹਦੇ ਗੁਣਾਂਕ ਦੇਖਣੇ ਆ, ਫਿਰ ਉਹਨਾਂ ਦੇ ਚਿੰਨ੍ਹ ਦੇਖਣੇ ਆ। ਸਭ ਤੋਂ ਪਹਿਲਾਂ ਦੇਖੋ, ਪਹਿਲੇ ਦਾ ਗੁਣਾਂਕ ਹੁੰਦਾ ਹੈ A, ਦੂਜੇ ਦਾ ਹੁੰਦਾ ਹੈ B, ਤੀਜੇ ਦਾ ਹੁੰਦਾ ਹੈ C। ਉਸ ਤੋਂ ਪਹਿਲਾਂ ਪਾਵਰਾਂ ਨੂੰ ਘਟਦੇ ਕ੍ਰਮ ਵਿੱਚ ਕਰ ਲਿਆ ਕਰੋ। ਪਹਿਲਾਂ ਸਭ ਤੋਂ ਵੱਡੀ ਪਾਵਰ ਹੋਣੀ ਚਾਹੀਦੀ ਹੈ, ਫਿਰ ਉਦੋਂ ਛੋਟੀ, ਫਿਰ ਅਖੀਰ ਦੇ ਵਿੱਚ ਕਨਸਟੈਂਟ ਸਥਿਰ ਅੰਕ ਜਿਸ ਦਾ ਕੋਈ ਪਾਵਰ ਨਾ ਹੋਵੇ, ਕੋਈ ਵਿਅੰਜਕ ਨਾਲ ਨਾ ਲਿਖਿਆ ਹੋਵੇ। A ਦਾ ਮਤਲਬ ਹੈ ਪਹਿਲਾ x ਦਾ ਗੁਣਾਂਕ, x square ਦਾ ਗੁਣਾਂਕ, x square ਦੇ ਗੁਣਾਂਕ ਦਾ ਕੁਛ ਨਹੀਂ ਦਿੱਤਾ ਤੇ ਇਹਦਾ ਮਤਲਬ ਇਹਦਾ ਗੁਣਾਂਕ ਕਿੰਨਾ ਆ ਗਿਆ? ਇੱਕ ਆ ਗਿਆ। B ਦਾ ਗੁਣਾਂਕ ਕਿੰਨਾ? ਮਾਈਨਸ ਤਿੰਨ। C ਕਿੰਨਾ ਆ ਗਿਆ? ਮਾਈਨਸ ਦਸ। ਤੁਸੀਂ ਦੇਖੋ, A ਅਤੇ C ਦੀ ਗੁਣਾ ਕਰਨੀ ਹੈ, A ਔਰ C ਦੀ ਗੁਣਾ ਕਰਨੀ ਹੈ। A ਔਰ C ਦੀ ਗੁਣਾ ਕਰਨ ਤੇ ਆਪਣੇ ਕੋਲੇ ਕੀ ਆ ਜਾਏਗਾ? A C ਦੀ ਗੁਣਾ ਕਰਨ ਤੇ ਕੀ ਆਉਂਦਾ? A ਦਾ ਗੁਣਾਂਕ ਇੱਕ ਹੈ, C ਦਾ ਮਾਈਨਸ ਦਸ ਹੈ ਔਰ ਗੁਣਾ ਕਰਨ ਤੇ ਆਪਣੇ ਕੋਲੇ ਆ ਗਿਆ ਮਾਈਨਸ ਦਸ। ਜੇਕਰ ਗੁਣਾ ਕਰਨ ਦੇ ਵਿੱਚ ਆਪਣੇ ਕੋਲੇ ਚਿੰਨ੍ਹ ਮਾਈਨਸ ਦਾ ਆਉਂਦਾ ਹੈ, ਇਹਦਾ ਮਤਲਬ ਇਹ ਹੈ ਮਾਈਨਸ ਕਰਕੇ b ਬਣਾਉਣਾ ਹੈ। ਕਹਿਣ ਦਾ ਭਾਵ ਜੇਕਰ A ਅਤੇ C ਦੇ ਚਿੰਨ੍ਹ ਅਲੱਗ-ਅਲੱਗ ਹੋਣ ਤਾਂ ਮਾਈਨਸ ਕਰਨਾ ਹੋਏਗਾ, ਜੇਕਰ A ਅਤੇ C ਦੇ ਚਿੰਨ੍ਹ ਬਰਾਬਰ ਹੋਣ ਤਾਂ ਉਹਨੂੰ ਪਲੱਸ ਕਰਕੇ B ਦੇ ਬਰਾਬਰ ਕਰਨਾ ਹੈ। ਔਰ ਦਸ ਬਣ ਗਿਆ, ਦਸ ਦੇ ਦੋ ਗੁਣਨਖੰਡ ਬਣਾਓ ਜਿਨ੍ਹਾਂ ਦਾ ਮਾਈਨਸ ਕਰੀਏ ਆਪਣੇ ਕੋਲ ਤਿੰਨ ਬਣੇ। ਤਾਂ ਤੁਸੀਂ ਕੀ ਲਿਖਿਆ? ਪੰਜ ਦੂਣੀ ਦਸ, ਆ ਦਸ ਹੈ, ਦਸ ਨੂੰ ਲਿਖਾਂਗੇ ਪੰਜ ਦੂਣੀ ਦਸ, ਪੰਜਾਂ ਚੋਂ ਦੋ ਘਟਾ ਦਈਏ ਕਿੰਨੇ ਰਹਿ ਜਾਂਦੇ ਆ? ਤਿੰਨ। ਹੁਣ ਵਿਚਕਾਰ ਚਿੰਨ੍ਹ ਕਾਹਦਾ ਹੈ? ਮਾਈਨਸ ਦਾ ਹੈ। ਵੱਡੀ ਸੰਖਿਆ ਦੇ ਨਾਲ ਚਿੰਨ੍ਹ ਮਾਈਨਸ ਦਾ ਲਿਖ ਦਿਓ, ਜੋ ਚਿੰਨ੍ਹ ਵਿਚਕਾਰ ਹੈ ਉਹ ਚਿੰਨ੍ਹ ਵੱਡੀ ਸੰਖਿਆ ਦੇ ਨਾਲ ਲਿਖਣਾ ਪਏਗਾ। ਉਸ ਤੋਂ ਬਾਅਦ ਇਹਨੂੰ ਅੱਗੇ ਸੋਲਵ ਕਰੋ, x square minus ਪੰਜ x, ਵਿਅੰਜਕ ਆ ਜੋ x ਆ ਉਹ ਇਹਨਾਂ ਦੇ ਨਾਲ ਲਿਖਣਾ ਪਏਗਾ, ਇੱਥੇ ਵੀ x ਇੱਧਰ ਵੀ x, ਪੰਜ x plus ਦੋ x minus ਦਸ ਬਰਾਬਰ ਜ਼ੀਰੋ। ਪਹਿਲੀਆਂ ਦੋ ਸੰਖਿਆਵਾਂ ਚੋਂ ਸਾਂਝਾ ਔਰ ਬਾਅਦ ਵਾਲੀਆਂ ਦੋ ਸੰਖਿਆਵਾਂ ਚੋਂ ਸਾਂਝਾ ਕੀ ਆਏਗਾ? X, x minus ਪੰਜ ਪਲੱਸ ਦੋ ਗੁਣਾ x minus x, ਦੋ x ਦੇ ਵਿੱਚੋਂ ਦੋ ਬਾਹਰ ਗਿਆ, ਪਿੱਛੇ x ਰਹਿ ਗਿਆ, ਮਾਈਨਸ ਦੇ ਵਿੱਚੋਂ ਪਲੱਸ ਗਿਆ, ਗਿਆ ਬਾਹਰ, ਅੰਦਰ ਵਾਲਾ ਚਿੰਨ੍ਹ ਨਹੀਂ ਬਦਲੇਗਾ। ਦੋ ਤੇ ਡਿਵਾਈਡ ਕਰੋ, ਕਿੰਨਾ ਆ ਗਿਆ? ਪੰਜ ਬਰਾਬਰ ਜ਼ੀਰੋ। ਉਸ ਤੋਂ ਬਾਅਦ x minus ਪੰਜ ਔਰ x plus ਦੋ ਬਰਾਬਰ ਜ਼ੀਰੋ। ਫਿਰ ਇਸ ਤੋਂ ਬਾਅਦ ਇਹਨਾਂ ਨੂੰ ਜ਼ੀਰੋ ਦੇ ਬਰਾਬਰ ਪੁੱਟ ਕਰ ਦਿਓ। ਜ਼ੀਰੋ ਦੇ ਬਰਾਬਰ ਪੁੱਟ ਕਰਾਂਗੇ ਕੀ ਆ ਜਾਏਗਾ? X minus ਪੰਜ ਬਰਾਬਰ ਜ਼ੀਰੋ ਔਰ x plus ਦੋ ਬਰਾਬਰ ਜ਼ੀਰੋ।
ਫਿਰ x ਦਾ ਮੁੱਲ ਕਿੰਨਾ ਆ ਗਿਆ? ਪੰਜ। ਮਾਈਨਸ ਦਾ ਪੰਜ ਆ, ਸੱਜੇ ਹੱਥ ਜਾ ਕੇ ਪਲੱਸ ਪੰਜ ਹੋ ਜਾਏਗਾ ਔਰ x ਦਾ ਮੁੱਲ ਇੱਥੇ ਕਿੰਨਾ ਹੈ? ਪਲੱਸ ਦੋ ਹੈ, ਸੱਜੇ ਹੱਥ ਜਾ ਕੇ ਮਾਈਨਸ ਦੋ ਆ ਜਾਏਗਾ। ਇਹੀ ਦੋ ਇਸ ਦੇ ਮੂਲ ਹਨ ਔਰ ਇਹੀ ਆਨਸਰ ਹੈ। ਪਹਿਲੇ ਸਵਾਲ ਦਾ ਦੂਸਰਾ ਪਾਰਟ, ਦੋ x square plus x minus ਛੇ। ਉਸੇ ਤਰ੍ਹਾਂ ਇਹਦੇ ਵਿੱਚ a, b ਔਰ c। A plus ਦਾ ਹੈ, ਪਹਿਲੀ ਅੱਜ ਟਰਮ ਹੈ ਜਿਹੜੀ ਉਹ ਪਲੱਸ ਦੀ ਹੈ, c ਵਾਲੀ ਟਰਮ ਮਾਈਨਸ ਦੀ ਹੈ। ਇੱਕ ਪਲੱਸ ਦਾ, ਇੱਕ ਮਾਈਨਸ ਦਾ, ਇਹਦਾ ਮਤਲਬ ਮਾਈਨਸ ਕਰਕੇ ਬਰਾਬਰ ਕਰਨਾ। A ਤੇ c ਦੀ ਗੁਣਾ ਕਰੋ, ਦੋ ਗੁਣਾ ਮਾਈਨਸ ਛੇ ਬਰਾਬਰ ਮਾਈਨਸ ਬਾਰਾਂ, ਇਹ ਮਾਈਨਸ ਦੇ ਵਿੱਚ ਆ ਗਿਆ। ਔਰ ਉਸ ਤੋਂ ਬਾਅਦ b ਆਪਣੇ ਕੋਲੇ ਇੱਕ ਹੈ, b x ਦੇ ਨਾਲ ਕੁਝ ਨਹੀਂ ਦਿੱਤਾ, ਇਹਦਾ ਮਤਲਬ ਇੱਕ ਹੈ। ਦੋ ਇਹੋ ਜਿਹੀਆਂ ਸੰਖਿਆਵਾਂ ਜਿਨ੍ਹਾਂ ਦੀ ਗੁਣਾ ਕਰੀਏ ਬਾਰਾਂ ਬਰੇ ਬਣੇ ਔਰ ਮਾਈਨਸ ਕਰੀਏ ਤਾਂ ਇੱਕ ਬਣੇ। ਚਾਰ ਤੀਏ ਬਾਰਾਂ, ਚਾਰਾਂ ਚੋਂ ਤਿੰਨ ਘਟਾ ਦਈਏ ਕੀ ਬਚਦਾ ਹੈ? ਇੱਕ। ਔਰ ਇਸ ਦੇ ਵਿਚਕਾਰ ਚਿੰਨ੍ਹ ਕਾਹਦਾ ਹੈ? ਪਲੱਸ ਦਾ ਹੈ। ਵੱਡੀ ਸੰਖਿਆ ਦੇ ਨਾਲ ਪਲੱਸ ਦਾ, ਛੋਟੀ ਦੇ ਨਾਲ ਮਾਈਨਸ ਦਾ। ਲਿਖੋ ਅੱਗੇ ਗੁਣਨਖੰਡ, ਦੋ x square plus ਚਾਰ x minus ਤਿੰਨ x minus ਛੇ ਬਰਾਬਰ ਜ਼ੀਰੋ। ਔਰ ਇਹਨਾਂ ਚੋਂ ਕਾਮਨ ਕੱਢੋ, ਕੀ ਬਣ ਗਿਆ? ਪਹਿਲੇ ਦੇ ਵਿੱਚੋਂ ਦੋ ਸਾਂਝਾ ਹੈ, ਫਿਰ x ਸਾਂਝਾ ਹੈ, ਦੋ x ਬਾਹਰ ਗਿਆ, ਦੋ ਦਾ ਦੋ ਬਾਹਰ ਗਿਆ ਔਰ x square ਦੇ ਵਿੱਚੋਂ ਇੱਕ x ਬਾਹਰ ਗਿਆ, x ਰਹਿ ਗਿਆ। ਪਲੱਸ ਚਾਰ x ਨੂੰ ਦੋ x ਨਾਲ ਭਾਗ ਕੀਤਾ, ਕਿੰਨਾ ਆ ਗਿਆ? ਦੋ ਆ ਗਿਆ। ਮਾਈਨਸ ਤਿੰਨ ਗੁਣਾ ਇੱਥੇ ਤਿੰਨ x ਦੇ ਨਾਲੋਂ ਤਿੰਨ ਬਾਹਰ ਗਿਆ, ਪਿੱਛੇ ਕੀ ਰਹਿ ਗਿਆ? X। Minus ਦੇ ਵਿੱਚੋਂ ਮਾਈਨਸ ਬਾਹਰ ਗਿਆ, ਅੰਦਰ ਵਾਲਾ ਚਿੰਨ੍ਹ ਬਦਲ ਜੇਗਾ। ਜੇਕਰ ਮਾਈਨਸ ਨੂੰ ਬਾਹਰ ਕੱਢੀਏ ਚਾਹੇ ਅੰਦਰ ਗੁਣਾ ਕਰੀਏ, ਉਸ ਦਾ ਅੰਦਰ ਵਾਲਾ ਚਿੰਨ੍ਹ ਚੇਂਜ ਹੋਏਗਾ। ਇਹ ਮਾਈਨਸ ਦਾ ਹੈ, ਪਲੱਸ ਹੋ ਗਿਆ। ਛੇ ਨੂੰ ਤਿੰਨ ਨਾਲ ਡਿਵਾਈਡ ਕੀਤਾ, ਦੋ ਆ ਗਿਆ, ਬਰਾਬਰ ਕੀ ਆ ਗਿਆ? ਜ਼ੀਰੋ। ਆਹ ਵਾਲਾ ਰਫ ਕੰਮ ਹੈ। ਉਸ ਤੋਂ ਬਾਅਦ x ਦੋ ਗੁਣਾ ਦੋ x ਤਿੰਨ, ਬ੍ਰੈਕਟ ਦੇ ਵਿੱਚ ਇੱਕੋ ਜਿਹੀ ਸੰਖਿਆ ਬਣੇਗੀ। ਜੇਕਰ ਇੱਕੋ ਜਿਹੀ ਸੰਖਿਆ ਨਹੀਂ ਬਣਦੀ ਤਾਂ ਆਪਣੇ ਗੁਣਨਖੰਡ ਬਣਾਉਣ ਦਾ ਤਰੀਕਾ ਗਲਤ ਹੈ ਜਾਂ ਆਪਣੇ ਤੋਂ ਕੋਈ ਗਲਤੀ ਹੋਈ ਹੈ। ਜੋ ਬ੍ਰੈਕਟ ਦੇ ਵਿੱਚ ਇੱਕੋ ਜਿਹੀਆਂ ਸੰਖਿਆਵਾਂ ਉਹਨਾਂ ਚੋਂ ਇੱਕ ਲੈ ਲੈਣਾ ਹੈ। ਪਿੱਛੇ ਕੀ ਰਹਿ ਗਿਆ? ਦੋ x ਤਿੰਨ ਬਰਾਬਰ ਕੀ ਆ ਗਿਆ? ਜ਼ੀਰੋ। ਅਲੱਗ-ਅਲੱਗ ਜ਼ੀਰੋ ਬਰਾਬਰ ਪੁੱਟ ਕਰ ਦਿਓ। X ਦੋ ਬਰਾਬਰ ਜ਼ੀਰੋ, ਦੂਸਰਾ ਹੈ ਦੋ x ਤਿੰਨ ਬਰਾਬਰ ਜ਼ੀਰੋ। ਉਸ ਤੋਂ ਬਾਅਦ x ਬਰਾਬਰ ਮਾਈਨਸ ਦੋ, ਦੋ x ਬਰਾਬਰ ਇੱਕ x ਦਾ ਮੂਲ ਆ ਗਿਆ ਮਾਈਨਸ ਦੋ। ਦੂਸਰਾ ਕੀ ਹੈ? ਦੋ x ਆ ਮਾਈਨਸ ਤਿੰਨ ਆ ਸੱਜੇ ਹੱਥ ਜਾ ਕੇ ਪਲੱਸ ਤਿੰਨ ਹੋ ਗਿਆ, x ਬਰਾਬਰ ਤਿੰਨ ਆ x ਦੇ ਨਾਲ ਗੁਣਾ ਚ ਹੈ, ਦੂਜੇ ਪਾਸੇ ਜਾ ਕੇ ਬਟੇ ਦੇ ਵਿੱਚ ਹੋ ਜਾਏਗਾ। ਇਹ ਦੋ ਇਸ ਸਵਾਲ ਦੇ ਆਨਸਰ ਆ ਗਏ।
ਪਹਿਲੇ ਸਵਾਲ ਦਾ ਤੀਜਾ ਪਾਰਟ, ਅੰਡਰੂਟ ਦੋ x square plus ਸੱਤ x plus ਪੰਜ ਅੰਡਰੂਟ ਦੋ ਬਰਾਬਰ ਜ਼ੀਰੋ। ਇਹਦੇ ਵਿੱਚ ਦੇਖੋ a ਕਿੰਨਾ ਹੈ? A ਗੁਣਾ c, a ਹੈਗਾ ਅੰਡਰੂਟ ਦੋ ਗੁਣਾ c ਕਿੰਨਾ ਹੈ? ਪੰਜ ਅੰਡਰੂਟ ਦੋ। ਗੁਣਾ ਕਰੋ, ਗੁਣਾ ਕਰਨ ਤੇ ਕੀ ਆ ਗਿਆ? ਅੰਡਰੂਟ ਦੋ ਅੰਡਰੂਟ ਦੋ। ਜਦੋਂ ਵਰਗਮੂਲ ਲੈਂਦੇ ਆ, ਜੇਕਰ ਰੂਟ ਦੇ ਵਿੱਚ ਦੋ ਹੋਣ ਤਾਂ ਇੱਕ ਲਿਆ ਜਾਂਦਾ, ਪੰਜ ਦੂਣੀ ਦਸ। ਹੁਣ a ਅਤੇ c ਦੋਨਾਂ ਦੇ ਚਿੰਨ੍ਹ ਸੇਮ ਹੈ, ਇਹਦਾ ਮਤਲਬ ਪਲੱਸ ਕਰਕੇ ਕਿੰਨਾ ਬਣਾ ਦੇਣਾ ਹੈ? ਸੱਤ x। ਤਾਂ b ਬਰਾਬਰ ਕਿੰਨਾ ਹੈ? ਪਹਿਲਾ a ਹੋ ਗਿਆ, ਦੂਜਾ b ਹੋ ਗਿਆ, ਤੀਜਾ ਹੋ ਗਿਆ c। B ਬਰਾਬਰ ਕੀ ਹੋਏਗਾ? ਸੱਤ ਬਣਾਉਣਾ ਹੈ ਤਾਂ ਪੰਜ ਪਲੱਸ ਦੋ ਕਿੰਨਾ ਹੋ ਜਾਏਗਾ? ਸੱਤ। ਤਾਂ ਇੱਥੇ ਲਿਖੋ ਅੰਡਰੂਟ ਦੋ x square plus ਪੰਜ x plus ਦੋ x। ਸੱਤ ਦੀ ਜਗ੍ਹਾ ਇਹ ਲਿਖਤਾ, ਇਹਨਾਂ ਦੇ ਨਾਲ ਵਿਅੰਜਕ x ਸੀਗਾ, x ਲਿਖਤਾ। ਉਸ ਤੋਂ ਬਾਅਦ ਪਲੱਸ ਪੰਜ ਅੰਡਰੂਟ ਦੋ ਬਰਾਬਰ ਜ਼ੀਰੋ। ਉਸ ਤੋਂ ਬਾਅਦ ਇਹਨਾਂ ਨੂੰ ਸੋਲਵ ਕਰੋ। ਪਹਿਲੇ ਦੋਨਾਂ ਚੋਂ ਕਾਮਨ ਕੀ ਹੈ? X common ਹੈ। ਅੰਡਰੂਟ ਦੋ ਬਾਹਰ ਗਿਆ, ਸੌਰੀ, ਅੰਡਰੂਟ ਦੋ x square ਦੇ ਵਿੱਚ x ਬਾਹਰ ਗਿਆ, x ਰਹਿ ਗਿਆ, ਪਲੱਸ x ਬਾਹਰ ਗਿਆ, ਪਿੱਛੇ ਰਹਿ ਗਿਆ ਪੰਜ। ਫਿਰ ਚਿੰਨ੍ਹ ਕਾਹਦਾ ਹੈ? ਪਲੱਸ ਦਾ, ਪਲੱਸ ਲਿਖ ਦਿਓ। ਜੇਕਰ ਪਲੱਸ ਦਾ ਹੋਵੇ ਅੰਦਰ ਵਾਲੇ ਚਿੰਨ੍ਹ ਬਦਲਦੇ ਨਹੀਂ। ਹੁਣ ਆਪਣੇ ਕੋਲ ਦੇਖੋ ਇਹਦੇ ਵਿੱਚ ਕੀ ਦਿੱਤਾ ਹੋਇਆ ਹੈ? ਇਹਦੇ ਵਿੱਚ ਦਿੱਤਾ ਹੋਇਆ ਹੈ ਅੰਡਰੂਟ, ਸੌਰੀ, ਇੱਥੇ ਦਿੱਤਾ ਹੋਇਆ ਹੈ ਦੋ। ਦੋ ਨੂੰ ਆਪਾਂ ਲਿਖ ਸਕਦੇ ਹਾਂ ਅੰਡਰੂਟ ਦੋ ਗੁਣਾ ਦੋ। ਕਹਿਣ ਦਾ ਭਾਵ ਵਰਗਮੂਲ ਦੇ ਵਿੱਚ ਦੋ ਹੋਣਗੇ ਤਾਂ ਉਹਨਾਂ ਚੋਂ ਇੱਕ ਕੱਢ ਸਕਦੇ ਹਾਂ ਤਾਂ ਦੋ ਬਣੇਗਾ, ਇਸ ਦੇ ਬਰਾਬਰ ਹੈ। ਇਹਨਾਂ ਦੇ ਵਿੱਚੋਂ ਇੱਕ ਲੈ ਲਓ, ਬਾਹਰ ਲੈ ਜਾਓ, ਕਿਉਂਕਿ ਅੰਡਰੂਟ ਦੋ ਇੱਧਰ ਦਿੱਤਾ ਹੋਇਆ ਹੈ। ਅੰਡਰੂਟ ਦੋ ਬਾਹਰ ਕੱਢੋ, ਅੰਡਰੂਟ ਦੋ। ਹੁਣ ਦੇਖੋ ਇਹਦੇ ਵਿੱਚੋਂ ਦੋਨ ਅੰਡਰੂਟ ਦੇ ਵਿੱਚ ਦਿੱਤਾ ਹੈ, ਇਹਨਾਂ ਦੇ ਵਿੱਚੋਂ ਇੱਕ ਬਾਹਰ ਗਿਆ, ਇੱਕ ਅੰਦਰ ਰਹਿ ਗਿਆ। ਅੰਡਰੂਟ ਦੋ ਨਾਲ ਇਹਦੇ x ਪੰਜ ਬਰਾਬਰ ਜ਼ੀਰੋ। ਬਰੈਕਟ ਦੇ ਵਿੱਚ ਵਾਲੀ ਇੱਕ ਸੰਖਿਆ ਲੈ ਲਓ, ਕੀ ਆ ਜਾਏਗਾ? ਅੰਡਰੂਟ ਦੋ x ਪੰਜ ਔਰ x ਅੰਡਰੂਟ ਦੋ ਬਰਾਬਰ ਜ਼ੀਰੋ। ਹੁਣ ਅਲੱਗ-ਅਲੱਗ ਜ਼ੀਰੋ ਦੇ ਬਰਾਬਰ ਪੁੱਟ ਕਰੋ, ਕੀ ਬਣਦਾ ਹੈ? ਅੰਡਰੂਟ ਦੋ x ਪੰਜ ਬਰਾਬਰ ਜ਼ੀਰੋ, ਫਿਰ x ਅੰਡਰੂਟ ਦੋ ਬਰਾਬਰ ਜ਼ੀਰੋ ਔਰ x ਬਰਾਬਰ ਆ ਪਲੱਸ ਦਾ ਇੱਧਰ ਜਾ ਕੇ ਮਾਈਨਸ ਅੰਡਰੂਟ ਦੋ ਆ ਗਿਆ। ਅੰਡਰੂਟ ਦੋ x plus ਪੰਜ ਹੈ, ਸੱਜੇ ਹੱਥ ਜਾ ਕੇ ਮਾਈਨਸ ਪੰਜ ਹੋ ਗਿਆ। ਉਸ ਤੋਂ ਬਾਅਦ x ਬਰਾਬਰ ਮਾਈਨਸ ਪੰਜ ਆਪਾਂ ਨੂੰ ਪਹਿਲਾਂ ਦਿੱਤਾ ਹੋਇਆ ਹੈ, ਇੱਧਰ x ਦੇ ਨਾਲ ਅੰਡਰੂਟ ਦੋ ਆ, ਇਹ ਬਟੇ ਚ ਆ ਗਿਆ। ਇਹ ਵਾਲੇ ਦੋ ਇਸ ਦੋ ਘਾਤੀ ਸਮੀਕਰਨ ਦੇ ਮੂਲ ਆ ਗਏ ਜੋ ਆਪਾਂ ਪਤਾ ਕਰਨੇ ਸਨ।
ਪਹਿਲੇ ਸਵਾਲ ਦਾ ਚੌਥਾ ਪਾਰਟ, ਇਸ ਦੇ ਵਿੱਚ ਕੀ ਲਿਖਿਆ? ਦੋ x square minus x plus ਇੱਕ ਬਟਾ ਅੱਠ ਬਰਾਬਰ ਜ਼ੀਰੋ। ਸਭ ਤੋਂ ਪਹਿਲਾਂ ਬਟੇ ਵਾਲਾ ਅੱਠ ਖਤਮ ਕਰ ਦਿਓ। ਇਹ ਬਟੇ ਵਾਲਾ ਅੱਠ ਖਤਮ ਹੋ ਜਾਏਗਾ, ਬਾਕੀ ਤਿੰਨਾਂ ਦੇ ਨਾਲ ਇੱਕ, ਦੋ, ਤਿੰਨ, ਸਿਫਰ, ਦੋ x square ਔਰ x ਔਰ ਜ਼ੀਰੋ ਨਾਲ ਅੱਠ ਦੀ ਗੁਣਾ ਹੋ ਜਾਏਗੀ। ਗੁਣਾ ਕਰਨ ਤੇ ਬਟਾ ਖਤਮ ਹੋ ਜਾਏਗਾ। ਤਾਂ ਪਹਿਲਾਂ ਅੱਠ ਨਾਲ ਗੁਣਾ ਕਰਾਂਗੇ, ਇੱਥੇ ਕੀ ਬਣਦਾ ਹੈ? ਅੱਠ ਦੂਣੀ ਸੋਲਾਂ, x square minus ਅੱਠ ਗੁਣਾ x ਅੱਠ x plus ਅੱਠ ਏਕਮ ਅੱਠ, ਅੱਠ ਬਟਾ ਅੱਠ ਕਰਾਂਗੇ ਤਾਂ ਕਿੰਨਾ ਬਣ ਜਾਏਗਾ? ਇੱਕ ਆ ਜਾਏਗਾ। ਜ਼ੀਰੋ ਨਾਲ ਗੁਣਾ ਕਰਨ ਤੇ ਮੁੱਲ ਨਹੀਂ ਬਦਲੇਗਾ। ਇੱਥੇ ਅੱਠ ਹੈ। ਹੁਣ ਇਹਨਾਂ ਦੇ ਵਿੱਚ A B C, A plus the, C we plus ਦਾ, A C ਦੀ ਗੁਣਾ ਕਰਾਂਗੇ ਤਾਂ ਕੀ ਬਣਦਾ ਹੈ? A ਔਰ C ਦੀ ਗੁਣਾ ਕਰਨ ਤੇ ਸੋਲਾਂ ਗੁਣਾ ਇੱਕ ਬਰਾਬਰ ਕੀ ਆ ਗਿਆ? ਸੋਲਾਂ। ਪਲੱਸ ਦਾ ਆਇਆ ਹੈ, ਇਸ ਦਾ ਮਤਲਬ B ਦੇ ਬਰਾਬਰ ਕਰਨਾ ਹੈ। B ਦੇ ਬਰਾਬਰ ਕਰਨ ਵਾਸਤੇ ਸੋਲਾਂ ਦੇ ਦੋ ਇਹੋ ਜਿਹੇ ਗੁਣਨਖੰਡ ਬਣਾਉਣੇ ਆ ਜਿਨ੍ਹਾਂ ਦਾ ਪਲੱਸ ਕਰੀਏ ਤਾਂ ਕਿੰਨਾ ਬਣਨਾ ਚਾਹੀਦਾ ਹੈ? ਅੱਠ। ਤਾਂ ਆਪਾਂ ਇੱਥੇ ਕੀ ਲਿਖਿਆ? ਚਾਰ ਪਲੱਸ ਚਾਰ ਅੱਠ ਹੋ ਜਾਏਗਾ ਔਰ ਚਾਰ ਚੌਕੇ ਸੋਲਾਂ। ਇਸ ਦੇ ਨਾਲ ਚਿੰਨ੍ਹ ਕਾਹਦਾ ਹੈ? ਪਲੱਸ ਦਾ ਹੈ ਕਿ ਮਾਈਨਸ ਦਾ ਹੈ? ਮਾਈਨਸ ਦਾ ਹੈ। ਜੇਕਰ ਚਿੰਨ੍ਹ ਮਾਈਨਸ ਦਾ ਹੈ ਤਾਂ ਦੋਨਾਂ ਦੇ ਨਾਲ ਚਿੰਨ੍ਹ ਕਾਹਦੇ ਲੱਗ ਜਾਣਗੇ? ਮਾਈਨਸ ਦੇ। ਨਾਲ ਇਹਦੇ ਕੀ ਲਿਖਿਆ ਜਾਊਗਾ? X। ਉਸ ਤੋਂ ਬਾਅਦ ਸੋਲਾਂ x square minus ਚਾਰ x minus ਚਾਰ x plus ਇੱਕ ਬਰਾਬਰ ਜ਼ੀਰੋ। ਉਸ ਤੋਂ ਬਾਅਦ ਇਹਦੇ ਵਿੱਚ ਕੀ ਲਿਖਿਆ? ਚਾਰ x square ਨਹੀਂ, ਇਹਦੇ ਵਿੱਚ ਕਾਮਨ ਕੀ ਹੈ? ਚਾਰ x ਸਾਂਝਾ ਹੈ ਪਹਿਲੇ ਦੋਨਾਂ ਦੇ ਵਿੱਚ। ਸੋਲਾਂ ਨੂੰ ਚਾਰ ਨਾਲ ਭਾਗ ਕੀਤਾ, ਚਾਰ ਆ ਗਿਆ। X square ਨੂੰ x ਨਾਲ ਭਾਗ ਕੀਤਾ, x ਰਹਿ ਗਿਆ। ਮਾਈਨਸ ਚਾਰ x ਚੋਂ ਚਾਰ x ਬਾਹਰ ਗਿਆ, ਪਿੱਛੇ ਕੀ ਰਹਿ ਗਿਆ? ਇੱਕ। ਡਿਵਾਈਡ ਕਰਨ ਤੇ ਇਹਨਾਂ ਦੋਨਾਂ ਦੇ ਵਿੱਚ ਕੋਈ ਕਾਮਨ ਨਹੀਂ। ਜਦੋਂ ਦੋ ਸੰਖਿਆਵਾਂ ਦੇ ਵਿੱਚ ਕੁਝ ਵੀ ਕਾਮਨ ਨਾ ਹੋਵੇ ਤਾਂ ਉਹਨਾਂ ਦੇ ਵਿੱਚ ਸਾਂਝਾ ਕੀ ਹੋਏਗਾ? ਇੱਕ ਹੋਏਗਾ। ਇੱਕ ਕਾਮਨ ਕੱਢਤਾ, ਚਾਰ x ਆ ਗਿਆ। ਆ ਮਾਈਨਸ ਦਾ ਚਿੰਨ੍ਹ ਬਾਹਰ ਹੈ, ਉਸ ਤੋਂ ਬਾਅਦ ਵਾਲਾ ਚਿੰਨ੍ਹ ਚੇਂਜ ਹੋ ਜਾਏਗਾ। ਇਹ ਪਲੱਸ ਵਾਲਾ ਹੈ, ਇਹ ਮਾਈਨਸ ਹੋ ਜਾਏਗਾ। ਮਾਈਨਸ ਇੱਕ ਬਰਾਬਰ ਜ਼ੀਰੋ, ਚਾਰ x minus ਇੱਕ, ਉਸ ਤੋਂ ਬਾਅਦ ਚਾਰ x minus ਇੱਕ ਬਰਾਬਰ ਜ਼ੀਰੋ, ਅਲੱਗ-ਅਲੱਗ ਜ਼ੀਰੋ ਬਰਾਬਰ ਰੱਖ ਦਿਓ। ਚਾਰ x minus ਇੱਕ ਬਰਾਬਰ ਜ਼ੀਰੋ ਔਰ ਚਾਰ x minus ਇੱਕ ਬਰਾਬਰ ਜ਼ੀਰੋ, ਦੋਨਾਂ ਨੂੰ ਜ਼ੀਰੋ ਦੇ ਬਰਾਬਰ ਪੁੱਟ ਕਰਤਾ। ਪੁੱਟ ਕਰਨ ਤੋਂ ਬਾਅਦ ਆਪਣੇ ਕੋਲ ਕੀ ਰਹਿ ਜਾਏਗਾ? ਚਾਰ x ਬਰਾਬਰ ਇੱਕ ਔਰ x ਬਰਾਬਰ ਇੱਕ ਬਟਾ ਆ ਚਾਰ ਗੁਣਾ ਚ ਇੱਧਰ ਆ ਕੇ ਬਟੇ ਚ ਆ ਗਿਆ। ਚਾਰ x ਬਰਾਬਰ ਇੱਕ ਆ ਗਿਆ ਔਰ x ਬਰਾਬਰ ਇੱਕ ਬਟਾ ਆ ਗੁਣਾ ਚਾਰ ਇੱਧਰ ਆ ਕੇ ਬਟੇ ਦੇ ਵਿੱਚ ਚਾਰ ਆ ਗਿਆ। ਇਹ ਚੌਥੇ ਜਿਹੜੀ ਸਮੀਕਰਨ ਦਿੱਤੀ ਹੋਈ ਹੈ ਉਸ ਦੇ ਦੋ ਮੂਲ ਆ ਗਏ, ਜੋ ਇੱਕ ਬਟਾ ਚਾਰ ਤੇ ਇੱਕ ਬਟਾ ਚਾਰ ਹਨ।
ਪਹਿਲੇ ਸਵਾਲ ਦਾ ਪੰਜਵਾਂ ਪਾਰਟ, ਸੌ x square minus ਵੀਹ x plus ਇੱਕ ਬਰਾਬਰ ਜ਼ੀਰੋ। ਇਸ ਦੇ ਵਿੱਚ ਦੇਖੋ A B C। ਹੁਣ ਆਪਾਂ ਇਸ ਦੇ ਵਿੱਚ ਦੇਖਿਆ A ਅਤੇ C, ਜੋ A ਅਤੇ C ਹੈ ਇਹ ਦੋਨੇ ਪਲੱਸ ਦੇ ਹੈ। ਕੀ ਬਣ ਗਿਆ? ਸੌ ਗੁਣਾ ਇੱਕ ਬਰਾਬਰ ਸੌ। B ਦੇ ਬਰਾਬਰ ਕਰਨਾ ਹੈ, ਦੋਨੇ ਪਲੱਸ ਦੇ ਹੈ ਤਾਂ ਪਲੱਸ ਕਰਕੇ B ਦੇ ਬਰਾਬਰ ਕਰਨਾ। B ਆਪਣੇ ਕੋਲੇ ਕਿੰਨਾ ਹੈ? ਵੀਹ। ਤੇ ਜਿਹੜਾ ਸੌ ਦੇ ਦੋ ਗੁਣਨਖੰਡ ਕਿਹੜੇ ਬਣਨਗੇ? ਦਸ ਦਾ ਆ ਸੌ, ਦਸ ਪਲੱਸ ਦਸ ਕਰੀਏ ਤਾਂ ਵੀਹ ਬਣਦਾ ਹੈ, ਔਰ ਦਸ ਨੂੰ ਦਸ ਨਾਲ ਗੁਣਾ ਕਰੀਏ ਤਾਂ ਸੌ ਬਣਦਾ ਹੈ। ਇਹ ਵੀਹ ਮਾਈਨਸ ਦਾ ਹੈ ਤਾਂ ਦੋਨਾਂ ਦੇ ਨਾਲ ਚਿੰਨ੍ਹ ਕਾਹਦਾ ਲੱਗ ਜਾਏਗਾ? ਮਾਈਨਸ ਦਾ। ਦੋਨਾਂ ਦੇ ਨਾਲ ਚਿੰਨ੍ਹ ਲੱਗ ਜਾਏਗਾ ਮਾਈਨਸ ਦਾ। ਲਿਖ ਦਿਓ ਸੌ x square minus ਦਸ x minus ਦਸ x plus ਇੱਕ ਬਰਾਬਰ ਜ਼ੀਰੋ। ਪਹਿਲੀਆਂ ਦੋਨਾਂ ਚੋਂ ਸਾਂਝਾ, ਬਾਅਦ ਵਾਲੀਆਂ ਦੋਨਾਂ ਚੋਂ ਸਾਂਝਾ। ਪਹਿਲੀਆਂ ਦੋਨਾਂ ਦੇ ਵਿੱਚੋਂ ਕੀ ਸਾਂਝਾ ਹੈ? ਦਸ x, ਸੌ ਨੂੰ ਦਸ ਨਾਲ ਭਾਗ ਕੀਤਾ ਦਸ ਰਹਿ ਗਿਆ, x square ਨੂੰ x ਨਾਲ ਭਾਗ ਕੀਤਾ x ਰਹਿ ਗਿਆ, ਮਾਈਨਸ ਦਸ x ਨੂੰ ਦਸ x ਨਾਲ ਭਾਗ ਕੀਤਾ ਇੱਕ ਰਹਿ ਗਿਆ। ਫਿਰ ਚਿੰਨ੍ਹ ਮਾਈਨਸ ਦਾ ਮਾਈਨਸ ਪਾ ਦਿਓ, ਦੋਨਾਂ ਦੇ ਵਿੱਚ ਕੋਈ ਕਾਮਨ ਨਹੀਂ ਤਾਂ ਇੱਕ ਹੋ ਗਿਆ। ਫਿਰ ਬਾਕੀ ਸੰਖਿਆ ਉਸੇ ਤਰ੍ਹਾਂ ਦਸ x plus ਦੇ ਵਿੱਚੋਂ ਮਾਈਨਸ ਗਿਆ, ਮਾਈਨਸ ਇੱਕ ਬਰਾਬਰ ਜ਼ੀਰੋ। ਉਸ ਤੋਂ ਬਾਅਦ ਦਸ x minus ਇੱਕ, ਦਸ x minus ਇੱਕ ਬਰਾਬਰ ਜ਼ੀਰੋ। ਫਿਰ ਇਸ ਤੋਂ ਬਾਅਦ ਇਹਨਾਂ ਨੂੰ ਜ਼ੀਰੋ ਬਰਾਬਰ ਪੁੱਟ ਕਰੋ। ਦਸ x minus ਇੱਕ ਬਰਾਬਰ ਜ਼ੀਰੋ, ਦਸ x minus ਇੱਕ ਬਰਾਬਰ ਜ਼ੀਰੋ, ਦਸ x ਬਰਾਬਰ ਮਾਈਨਸ ਦਾ ਇੱਕ ਆ ਸੱਜੇ ਹੱਥ ਜਾ ਕੇ ਪਲੱਸ ਦਾ ਇੱਕ ਹੋ ਜਾਏਗਾ, ਔਰ x ਬਰਾਬਰ ਕੀ ਆ ਗਿਆ? ਇੱਕ ਬਟਾ ਦਸ। X ਦੇ ਨਾਲ ਦਸ ਗੁਣਾ ਸੀ, ਉਧਰ ਆ ਕੇ ਬਟੇ ਦੇ ਵਿੱਚ ਆ ਗਿਆ। ਇਸੇ ਤਰ੍ਹਾਂ ਦੂਸਰਾ ਮੂਲ ਪਤਾ ਕਰੋ, ਦਸ x ਬਰਾਬਰ ਆ ਮਾਈਨਸ ਇੱਕ ਹੈ, ਸੱਜੇ ਹੱਥ ਜਾ ਕੇ ਪਲੱਸ ਦਾ ਇੱਕ ਹੋ ਗਿਆ, x ਬਰਾਬਰ ਇੱਕ ਬਟਾ ਦਸ। ਆ ਦਸ ਕਿੱਥੋਂ ਆਇਆ? ਦਸ x ਹੈ, x ਦੇ ਨਾਲ ਦਸ ਗੁਣਾ ਸੀ, ਦੂਸਰੀ ਸਾਈਡ ਤੇ ਜਾ ਕੇ ਇਹ ਬਟੇ ਦੇ ਵਿੱਚ ਆ ਗਿਆ। ਇਹ ਪਹਿਲੇ ਦੇ ਪੰਜਵੇਂ ਪਾਰਟ ਦੇ ਦੋ ਮੂਲ ਹੈ ਜੋ ਆਪਾਂ ਪਤਾ ਕਰਨੇ ਸੀ। ਐਸੇ ਦੇ ਨਾਲ ਚਾਰ ਪੁਆਇੰਟ ਦੋ ਦਾ ਪਹਿਲਾ ਸਵਾਲ ਕੰਪਲੀਟ ਹੋਇਆ। ਧੰਨਵਾਦ।